ਜੇ ਆਪਾਂ ਗੱਲ ਕਰੀਏ, ਇੰਨੇ ਹਾਲਾਤ ਕਿਉਂ ਮਾੜੇ ਹੋਏ, ਕਿਉਂ ਇਹ ਗਲੀ ਦਾ ਹਾਲਾਤ ਅਸੀਂ ਦੇਖਿਆ ਹੈ, ਪਹਿਲਾਂ ਜਿਹੜਾ ਸਰਪੰਚ ਰਿਹਾ ਜਾਂ ਪਹਿਲਾਂ ਸਰਕਾਰਾਂ ਦੀਆਂ, ਕਿਸੇ ਨੇ ਗੌਰ ਨਹੀਂ ਕਰੀ ਜੀ?
ਦੇਖੋ, ਜੇ ਗੌਰ ਕਰੀ ਤਾਂ ਹੀ ਸਾਨੂੰ ਕੰਮ ਕਰਨਾ ਪੈ ਰਿਹਾ ਜੀ। ਉਸ ਟਾਈਮ ਦੀ ਸਰਕਾਰ ਨੇ ਸਾਥ ਨਹੀਂ ਦਿੱਤਾ, ਇਸ ਕਰਕੇ ਇਹ ਦਿੱਕਤ ਆਈਆਂ ਜੀ। ਇਸ ਵਿੱਚ ਆਪਣੇ ਮੈਡਮ ਸਾਡਾ ਪੂਰਾ ਸਹਿਯੋਗ ਦੇ ਰਹੇ ਹੈ ਪਿੰਡਾਂ ਵਿੱਚ ਵੀ। ਔਰ ਤੁਸੀਂ ਤੁਹਾਡੇ ਸਾਹਮਣੇ ਕਾਰਜ ਸਾਰੇ ਪਿੰਡਾਂ ਵਿੱਚ ਚੱਲ ਰਿਹਾ ਹੈ।
ਬਹੁਤ ਵਧੀਆ ਹੋ ਰਿਹਾ ਜੀ, ਠੀਕ ਹੈ, ਸਾਰਿਆਂ ਨੂੰ ਆਸਾਨੀ ਰਹੂਗੀ ਹੁਣ ਆਉਣ ਜਾਣ 'ਚ। ਹੁਣ ਤੁਹਾਨੂੰ ਪਤਾ ਹੀ ਹੈ, ਬਾਰਿਸ਼ ਕੇ ਦਿਨਾਂ ਵਿੱਚ ਬਹੁਤ ਬੁਰਾ ਹਾਲ ਹੋ ਜਾਂਦਾ, ਦੇਖ ਲਓ ਤੁਹਾਡੇ ਸਾਹਮਣੇ ਹੀ ਹੈ। ਔਰ ਇਸ ਨਾਲ ਸਾਨੂੰ ਆਵਾਜਾਈ ਜਿਹੜੀ ਹੈ ਉਹ ਬਹੁਤ ਵਧੀਆ ਹੋ ਜਾਏਗੀ। ਇੱਕ ਤਾਂ ਰਸਤਾ ਬਹੁਤ ਵਧੀਆ ਹੈ, ਨੇੜੇ ਪੈਂਦਾ ਸਾਰਿਆਂ ਨੂੰ, ਆਉਣ ਜਾਣ ਮਾ ਕੋਈ ਦਿੱਕਤ ਨਹੀਂ ਹੈਗੀ ਇਸ ਨੂੰ। ਤਾਂ ਜਦ ਵੀ ਉਹ ਸੀਵਰੇਜ ਪੈ ਜਾਏਗੀ ਤਾਂ ਜਿਹੜਾ ਪਾਣੀ ਸਾਈਡਾਂ ਪਾ ਆਉਂਦਾ, ਇਹ ਬੰਦ ਹੋ ਜਾਏਗਾ ਜੀ, ਠੀਕ ਹੋ ਜਾਏਗਾ। ਕਿਸੇ ਨੇ ਸਟੈਪ ਨਹੀਂ ਚੱਕਿਆ ਇੰਨਾ ਵਧੀਆ, ਕੋਈ ਸਟੈਪ ਚੱਕਦਾ ਨਹੀਂ ਹੈਗਾ ਛੇਤੀ ਛੇਤੀ। ਹੁਣ ਸਤਨਾਮ ਸਿੰਘ ਜੀ ਹੋਰ ਸਾਡੇ ਨਾਲ ਦੇ ਜਿਹੜੇ ਬੰਦੇ ਹੈਗੇ ਸਾਰੇ ਲੱਗੇ ਹੋਏ ਆ, ਤਾਂ ਉਹਨਾਂ ਨੇ ਆਪਾਂ ਮੋਹਰੀ ਹੋ ਕੇ ਤਾਂ ਕਰਨੀ ਹੈ ਜੇ ਕੋਈ ਇੰਨਾ ਛੇਤੀ ਸਟੈਪ ਨਹੀਂ ਚੱਕਦਾ ਹੈਗਾ, ਜਿੰਨੀ ਛੇਤੀ ਸਟੈਪ ਚੱਕ ਹੋ ਗਿਆ ਜੀ।
ਇੱਥੇ ਜੀ ਪੂਰਾ ਪਾਣੀ ਓ ਪਾਣੀ, ਕੀਚੜ, ਕੋਈ ਆ ਨਹੀਂ ਸੀ ਸਕਦਾ, ਜਾ ਨਹੀਂ ਸੀ ਸਕਦਾ ਜੀ। ਹੁਣ ਜਦ ਗਲੀ ਬਣ ਜਾਏਗੀ ਜੀ, ਬਿਲਕੁਲ ਸੁਵਿਧਾ ਮਿਲੇਗੀ ਜੀ ਸਭ ਨੂੰ, ਆ ਜਾ ਸਕਣਗੇ ਜੀ ਲੋਕੀ ਵੀ ਤੇ ਵਾਹਨ ਵੀ।
ਕੀ ਕਹਿਣਾ ਚਾਹੁੰਦੇ ਹੋ, ਆਮ ਆਦਮੀ ਪਾਰਟੀ ਸਹੀ ਕੰਮ ਕਰ ਰਹੀ ਹੈ ਪੰਜਾਬ 'ਚ ਜੀ?
ਬਿਲਕੁਲ ਸਹੀ ਕੰਮ ਕਰ ਰਹੀ ਹੈ ਜੀ, ਬਹੁਤ ਵਧੀਆ ਕੰਮ ਕਰ ਰਹੀ ਹੈ। ਆਮ ਆਦਮੀ ਪਾਰਟੀ ਦਾ ਧੰਨਵਾਦ ਕਰਦਾ।
ਤੁਹਾਨੂੰ ਅਸੀਂ ਬੀਤੇ ਦਿਨੀਂ ਚਾਹੜ ਮਾਜਰੇ ਦੀਆਂ ਤਸਵੀਰਾਂ ਦਿਖਾਈਆਂ ਨੇ ਕਿ ਕਿਸ ਤਰ੍ਹਾਂ ਤਰਸਯੋਗ ਹਾਲਤ ਦੇ ਵਿੱਚ ਉੱਥੇ ਜਿਹੜੇ ਲੋਕ ਰਹਿ ਰਹੇ ਸੀ। ਉਸ ਤੋਂ ਬਾਅਦ ਹੁਣ ਤੁਹਾਨੂੰ ਦਿਖਾਉਂਦੇ ਹਾਂ ਮੁੱਲਾਂਪੁਰ ਦੀਆਂ ਤਸਵੀਰਾਂ, ਜਿੱਥੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੇ ਸਤਨਾਮ ਸਿੰਘ ਅਤੇ ਚਾਹੜ ਮਾਜਰੇ ਦੇ ਨੌਜਵਾਨ ਅਵਤਾਰ ਸਿੰਘ ਦੇ ਉਪਰਾਲਾ ਸਦਕਾ, ਅੱਜ ਆਮ ਆਦਮੀ ਦੀ ਉਪਰਾਲਾ ਸਦਕਾ ਪਾਰਟੀ ਦੇ ਅੱਜ ਵਿਕਾਸ ਦਾ ਕੰਮ ਜਿਹੜਾ ਜੋਰਾਂ ਸ਼ੋਰਾਂ ਨਾਲ ਜਿਹੜਾ ਚੱਲ ਰਿਹਾ ਏ। ਤੇ ਤਸਵੀਰਾਂ ਦਿਖਾਉਂਦੇ ਹਾਂ ਉਸ ਸੜਕ ਦੀਆਂ, ਜਿੱਥੇ ਕਿ ਤਰਸਯੋਗ ਹਾਲਤ ਦੇ ਵਿੱਚ ਉਰੇ ਨੂੰ ਲੋਕ ਲੰਘਦੇ ਸੀ। ਬਰਸਾਤ ਦੇ ਵਿੱਚ ਕਹਿੰਦੇ ਨੇ ਉਰੇ ਚੱਲਣਾ ਵੀ ਜਿਹੜਾ ਹੈ ਮੁਸ਼ਕਲ ਹੋ ਗਿਆ ਸੀ। ਤੇ ਤਸਵੀਰਾਂ ਦੇਖੋ, ਅਵਤਾਰ ਸਿੰਘ ਕੀ ਕਹਿੰਦੇ ਨੇ, ਸਾਬਕਾ ਸਰਪੰਚ ਸਤਨਾਮ ਸਿੰਘ ਜੋ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੇ, ਉਹ ਕੀ ਕਹਿੰਦੇ ਨੇ, ਲੋਕ ਕੀ ਕਹਿੰਦੇ ਨੇ ਇਸ ਦੇ ਬਾਰੇ, ਉਹ ਵੀ ਤੁਹਾਨੂੰ ਸੁਣਾਵਾਂਗੇ। ਸਭ ਤੋਂ ਪਹਿਲਾਂ ਦੇਖੋ ਜਿਹੜਾ ਕੰਮ ਚੱਲ ਰਿਹਾ ਹੈ, ਆਮ ਆਦਮੀ ਪਾਰਟੀ ਦੇ ਵਿਕਾਸ ਦਾ ਜੋਰਾਂ ਸ਼ੋਰਾਂ ਨਾਲ ਕੰਮ ਚੱਲ ਰਿਹਾ। ਗਗਨ ਅਨਮੋਲ ਮਾਨ ਕੈਬਨਿਟ ਮੰਤਰੀ ਦੇ ਉਪਰਾਲਾ ਸਦਕਾ ਜਿਹੜਾ ਕੰਮ ਉਰੇ ਸ਼ੁਰੂ ਕੀਤਾ ਗਿਆ ਮੁੱਲਾਂਪੁਰ ਦੇ ਵਿੱਚ, ਉਹਦੀਆਂ ਤੁਹਾਨੂੰ ਦਿਖਾਉਂਦੇ ਹਾਂ ਲਾਈਵ ਤਸਵੀਰਾਂ। ਅਸੀਂ ਤੁਹਾਨੂੰ ਬੀਤੇ ਦਿਨੀਂ ਜਿਹੜੀਆਂ ਚਾਹੜ ਮਾਜਰੇ ਦੀਆਂ ਤਸਵੀਰਾਂ ਦਿਖਾਈਆਂ ਨੇ ਕਿ ਕਿਸ ਤਰ੍ਹਾਂ ਜਿਹੜੇ ਉੱਥੇ ਦੇ ਨੌਜਵਾਨ ਜਿਹੜੇ ਤੇ ਉਹ ਪਿੰਡ ਦੀ ਨੁਹਾਰ ਬਦਲਣ ਦੇ ਲਈ ਜਿਹੜੇ ਨੇ ਉਪਰਾਲਾ ਕਰ ਰਹੇ ਨੇ। ਤੇ ਉਸ ਤੋਂ ਬਾਅਦ ਹੁਣ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਮੁੱਲਾਂਪੁਰ ਦੀਆਂ ਇਹ ਲਾਈਵ ਤਸਵੀਰਾਂ, ਜਿੱਥੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੇ ਸਤਨਾਮ ਸਿੰਘ ਜੋ ਸਾਬਕਾ ਸਰਪੰਚ ਨੇ, ਅਵਤਾਰ ਸਿੰਘ ਨੇ ਜੋ ਪਿੰਡ ਚਾਹੜ ਮਾਜਰਾ ਦੇ ਨੌਜਵਾਨ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਜਿਹੜਾ ਹੈ ਤੇ ਆਮ ਆਦਮੀ ਪਾਰਟੀ ਦੇ ਉਪਰਾਲਾ ਸਦਕਾ, ਕੈਬਨਿਟ ਮੰਤਰੀ ਗਗਨ ਅਨਮੋਲ ਮਾਨ ਦੇ ਉਪਰਾਲਾ ਸਦਕਾ ਜਿਹੜਾ ਹੈ ਅੱਜ ਮੁੱਲਾਂਪੁਰ ਦੇ ਵਿੱਚ ਜਿਹੜਾ ਹੈ ਪੇਵਰ ਬਲਾਕ ਅਤੇ ਸੀਵਰ ਦੇ ਨਿਕਾਸੀ ਦਾ ਕੰਮ ਜਿਹੜਾ ਹੈ ਸ਼ੁਰੂ ਹੋਇਆ ਹੈ। ਤੁਸੀਂ ਦੇਖ ਰਹੇ ਹੋ ਇਹ ਲੱਖਾਂ ਰੁਪਏ ਦੀ ਲਾਗਤ ਲਗਾ ਕੇ ਜਿਹੜਾ ਹੈ ਪੇਵਰ ਬਲਾਕ ਔਰ ਸੀਵਰੇਜ ਦੀ ਨਿਕਾਸੀ ਦਾ ਜਿਹੜਾ ਕੰਮ ਉਰੇ ਜਿਹੜਾ ਸ਼ੁਰੂ ਹੋਇਆ ਵਾ ਏ। ਆਪਾਂ ਜਿਹੜੇ ਵਸਨੀਕ ਨੇ ਉਰੇ ਦੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਇਹ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ। ਦੇਖੋ, ਇਸ ਜੋ ਗਲੀ ਦੇ ਵਿੱਚ ਪੇਵਰ ਬਲਾਕ ਲਗਾਉਣ ਦਾ ਜਿਹੜਾ ਕੰਮ ਸ਼ੁਰੂ ਹੋਇਆ, ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਜਿਹੜੇ ਨੇ ਤਰਸਯੋਗ ਹਾਲਤ ਦੇ ਵਿੱਚ ਲੋਕ ਉਰੇ ਨੂੰ ਲੰਘਦੇ ਸੀ, ਕਿਉਂਕਿ ਨਾਲ ਜਿਹੜਾ ਹੈ ਪੁਲਿਸ ਸਟੇਸ਼ਨ ਵੀ ਜਿਹੜਾ ਮੁੱਲਾਂਪੁਰ ਦਾ ਜਿਹੜਾ ਉਰੇ ਨਜ਼ਦੀਕ ਹੈ। ਇਹ ਜਿਹੜੀ ਮੇਨ ਜਿਹੜੀ ਉਰੇ ਸੜਕ ਸੀ, ਤੁਸੀਂ ਹਾਲਾਤ ਦੇਖ ਰਹੇ ਹੋ। ਕਿਤੇ ਨਾ ਕਿਤੇ ਜਿਹੜੇ ਹੈ ਆਮ ਆਦਮੀ ਪਾਰਟੀ ਦੇ ਜਿਹੜੇ ਕੈਬਨਿਟ ਮੰਤਰੀ ਨੇ ਗਗਨ ਅਨਮੋਲ ਮਾਨ ਦੇ ਉਪਰਾਲਾ ਸਦਕਾ ਜਿਹੜਾ ਇਸ ਗਲੀ ਦਾ ਜਿਹੜਾ ਨੁਹਾਰ ਬਦਲਣ ਦੀ ਜਿਹੜੀ ਕੋਸ਼ਿਸ਼ ਕੀਤੀ ਹੈ। ਤੁਸੀਂ ਇਹ ਤੁਹਾਨੂੰ ਅਸੀਂ ਲਾਈਵ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਮੁੱਲਾਂਪੁਰ ਦੀਆਂ, ਕਿਉਂਕਿ ਆਮ ਆਦਮੀ ਪਾਰਟੀ ਦੇ ਵਿਕਾਸ ਦੇ ਕੰਮ ਜਿਹੜੇ ਨੇ ਹੁਣ ਬੋਲਣ ਲੱਗ ਗਏ ਨੇ। ਕਿਤੇ ਨਾ ਕਿਤੇ ਆਪਾਂ ਗੱਲ ਕਰੀਏ ਜਿਹੜੇ ਉਹਨਾਂ ਦੀ ਟੀਮ ਹੈ, ਆਮ ਆਦਮੀ ਪਾਰਟੀ ਦੇ ਵਲੰਟੀਅਰ ਨੇ ਸਤਨਾਮ ਸਿੰਘ ਜੀ ਜੋ ਸਾਬਕਾ ਸਰਪੰਚ ਨੇ ਮੁੱਲਾਂਪੁਰ ਦੇ, ਚਾਹੜ ਮਾਜਰੇ ਦੇ ਨੌਜਵਾਨ ਨੇ ਅਵਤਾਰ ਸਿੰਘ ਜੀ, ਉਹਨਾਂ ਦੇ ਉਪਰਾਲਾ ਸਦਕਾ ਜਿਹੜੀ ਹੈ ਪਿੰਡਾਂ ਦੇ ਵਿੱਚ ਵਿਕਾਸ ਦਾ ਕੰਮ ਜਿਹੜਾ ਹੈ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ। ਤੁਸੀਂ ਇਹ ਹਾਲਾਤ ਦੇਖ ਰਹੇ ਹੋ, ਸੀਵਰੇਜ ਦਾ ਵੀ ਜਿਹੜੀ ਨਾਲ ਦੀ ਨਾਲ ਪਾਈਪਾਂ ਪਾ ਕੇ ਜਿਹੜਾ ਹੈ ਪੇਵਰ ਬਲਾਕ ਲਗਾਉਣ ਦਾ ਜਿਹੜਾ ਕੰਮ ਸ਼ੁਰੂ ਹੋਇਆ, ਕਿਉਂਕਿ ਇਹ ਸੜਕ ਦੀ ਹਾਲਤ ਜਿਹੜੀ ਤੁਸੀਂ ਦੇਖ ਰਹੇ ਹੋ, ਗਲੀ ਦੀ ਕਿੰਨੀ ਖਸਤਾ ਹਾਲਤ ਸੀ, ਉਸ ਨੂੰ ਦੇਖਦੇ ਹੋਏ, ਲੋਕਾਂ ਦੇ ਦੁੱਖ ਦਰਦ ਨੂੰ ਦੇਖਦੇ ਹੋਏ ਜਿਹੜਾ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਦੇ ਵੱਲੋਂ ਜਿਹੜਾ ਇਹ ਕੰਮ ਸ਼ੁਰੂ ਕਰਵਾਇਆ ਗਿਆ। ਇਹਨਾਂ ਦਾ ਵੀ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਹੀ ਜਿਹੜਾ ਇਹ ਉਪਰਾਲਾ ਸਦਕਾ ਕੀਤਾ ਜਾ ਰਿਹਾ। ਕੈਬਨਿਟ ਮੰਤਰੀ ਗਗਨ ਅਨਮੋਲ ਮਾਨ ਦੇ ਹੀ ਉਪਰਾਲਾ ਸਦਕਾ ਇਸ ਜਿਹੜੀ ਹੈ ਸੜਕ ਦਾ ਕੰਮ ਜਿਹੜਾ ਸ਼ੁਰੂ ਹੋਇਆ। ਤੁਹਾਨੂੰ ਇਹ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਮੁੱਲਾਂਪੁਰ ਦੀਆਂ ਨੇ। ਇਹ ਤਸਵੀਰਾਂ ਅਸੀਂ ਤੁਹਾਨੂੰ ਮੁੱਲਾਂਪੁਰ ਦੀਆਂ ਦਿਖਾ ਰਹੇ ਹਾਂ, ਕਿਉਂਕਿ ਪਿੰਡ ਦਾ ਇੱਕ ਛੱਪੜ ਹੈ, ਛੱਪੜ ਦੀ ਵੀ ਸਫਾਈ ਦਾ ਕੰਮ ਕਹਿੰਦੇ ਨੇ ਨਾਲ ਦੀ ਨਾਲ ਸ਼ੁਰੂ ਹੋਣਾ ਹੈ। ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਜਿਹੜੇ ਨੇ ਇਹ ਹਾਲਾਤ ਜਿਹੜੇ ਬਣੇ ਹੋਏ ਤੇ ਕਿਤੇ ਨਾ ਕਿਤੇ ਕੈਬਨਿਟ ਮੰਤਰੀ ਤੱਕ ਲੋਕਾਂ ਨੇ ਅਪਰੋਚ ਕੀਤੀ ਤੇ ਇਸ ਅੱਜ ਮੁੱਲਾਂਪੁਰ ਦਾ ਜਿਹੜਾ ਨੁਹਾਰ ਬਦਲਣ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਹਿੰਦੇ ਨੇ ਕੈਬਨਿਟ ਮੰਤਰੀ ਗਗਨ ਅਨਮੋਲ ਮਾਨ ਦੇ ਉਪਰਾਲਾ ਸਦਕਾ ਉਹਨਾਂ ਦੀ ਵਲੰਟੀਅਰ ਟੀਮ ਜਿਹੜੀ ਹੈ ਉਹ ਹੁਣ ਜਿਹੜੀ ਪਿੰਡਾਂ ਦੇ ਵਿੱਚ ਵਿਕਾਸ ਦੇ ਕੰਮਾਂ ਨੂੰ ਜ਼ੋਰ ਫੜਦੀ ਨਜ਼ਰ ਆ ਰਹੀ ਹੈ, ਕਿਉਂਕਿ ਆਮ ਆਦਮੀ ਪਾਰਟੀ ਦੇ ਵੱਲੋਂ ਜੋ ਕੰਮ ਕੀਤੇ ਜਾ ਰਹੇ ਨੇ ਉਹ ਹੁਣ ਤੁਸੀਂ ਆਪ ਹੀ ਦੇਖ ਰਹੇ ਹੋ ਕਿਸ ਤਰ੍ਹਾਂ ਜਿਹੜੇ ਨੇ ਬੋਲ ਰਹੇ ਨੇ। ਕਿਤੇ ਨਾ ਕਿਤੇ ਲੋਕਾਂ ਨੂੰ ਜੋ ਮੁਸ਼ਕਲਾਂ ਆ ਰਹੀਆਂ ਤੀਆਂ, ਉਹਨਾਂ ਨੂੰ ਹੱਲ ਕਰਨ ਦੇ ਲਈ ਉਹਨਾਂ ਦੀ ਟੀਮ ਜਿਹੜੀ ਹੈ ਪੱਬਾਂ ਭਾਰ ਹੋਈ ਹੋਈ ਹੈ। ਇਹ ਲਾਈਵ ਤਸਵੀਰਾਂ ਅਸੀਂ ਤੁਹਾਨੂੰ ਮੁੱਲਾਂਪੁਰ ਦੀਆਂ ਅਸੀਂ ਦਿਖਾ ਰਹੇ ਹਾਂ। ਹਾਲਾਤ ਜਿਹੜੇ ਤੇ ਬਦ ਤੋਂ ਬਦਤਰ ਤੇ ਕਿਤੇ ਨਾ ਕਿਤੇ ਇਸ ਟੀਮ ਦੇ ਵੱਲੋਂ ਜਿਹੜਾ ਹੈ ਪਿੰਡ ਦੀ ਨੁਹਾਰ ਬਦਲਣ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਹੈ। ਸਤਨਾਮ ਸਿੰਘ ਅਤੇ ਚਾਹੜ ਮਾਜਰਾ ਦੇ ਨੌਜਵਾਨ ਨੇ ਜੋ ਅਵਤਾਰ ਸਿੰਘ, ਉਹਨਾਂ ਦੇ ਵੱਲੋਂ ਇਹ ਉਪਰਾਲਾ ਜਿਹੜਾ ਕੀਤਾ ਜਾ ਰਿਹਾ। ਤੁਸੀਂ ਦੇਖ ਰਹੇ ਹੋ ਛੱਪੜ ਦੇ ਵਿੱਚ ਕਿਸ ਤਰ੍ਹਾਂ ਕੀਕਰਾਂ ਖੜੀਆਂ ਨੇ, ਇਹਨਾਂ ਦੀ ਵੀ ਕਟਾਈ ਹੋ ਕੇ ਉਰੇ ਸਫਾਈ ਹੋਵੇਗੀ। ਜੋ ਸੀਵਰੇਜ ਦਾ ਪਾਣੀ ਹੈ ਉਸ ਨੂੰ ਸਾਫ਼ ਕਰਕੇ ਜਿਹੜਾ ਉਰੇ ਗੇਰਿਆ ਜਾਵੇਗਾ। ਇਹ ਲਾਈਵ ਤਸਵੀਰਾਂ ਅਸੀਂ ਤੁਹਾਨੂੰ ਮੁੱਲਾਂਪੁਰ ਦੀਆਂ ਦਿਖਾ ਰਹੇ ਹਾਂ।
ਵਿੱਚ ਤਾਂ ਸਭ ਤੋਂ ਪਹਿਲਾਂ ਤਾਂ ਆਪਾਂ ਅਨਮੋਲ ਗਗਨ ਮਾਨ ਜੀ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ। ਉਹਨਾਂ ਦੇ ਸਹਿਯੋਗ ਨਾਲ ਇਸ ਪੂਰੇ ਹਲਕੇ ਵਿੱਚ ਇਹ ਪੁਰਜ਼ੋਰ ਕੰਮ ਚੱਲ ਰਿਹਾ ਹੈ ਜੀ।
ਜੇ ਆਪਾਂ ਗੱਲ ਕਰੀਏ, ਇੰਨੇ ਹਾਲਾਤ ਕਿਉਂ ਮਾੜੇ ਹੋਏ? ਕਿਉਂ ਇਹ ਗਲੀ ਦਾ ਹਾਲਾਤ ਅਸੀਂ ਦੇਖਿਆ ਹੈ, ਪਹਿਲਾਂ ਜਿਹੜਾ ਸਰਪੰਚ ਰਿਹਾ ਜਾਂ ਪਹਿਲਾਂ ਸਰਕਾਰਾਂ ਦੀਆਂ, ਕਿਸੇ ਨੇ ਗੌਰ ਨਹੀਂ ਕਰੀ ਜੀ?
ਦੇਖੋ, ਜੇ ਗੌਰ ਕਰੀ ਤਾਂ ਹੀ ਸਾਨੂੰ ਕੰਮ ਕਰਨਾ ਪੈ ਰਿਹਾ ਜੀ। ਉਸ ਟਾਈਮ ਦੀ ਸਰਕਾਰ ਨੇ ਸਾਥ ਨਹੀਂ ਦਿੱਤਾ, ਇਸ ਕਰਕੇ ਇਹ ਦਿੱਕਤ ਆਈਆਂ ਜੀ। ਇਸ ਵਿੱਚ ਆਪਣੇ ਮੈਡਮ ਸਾਡਾ ਪੂਰਾ ਸਹਿਯੋਗ ਦੇ ਰਹੇ ਹੈ ਪਿੰਡਾਂ ਵਿੱਚ ਵੀ, ਔਰ ਤੁਸੀਂ ਤੁਹਾਡੇ ਸਾਹਮਣੇ ਕਾਰਜ ਸਾਰੇ ਪਿੰਡਾਂ ਵਿੱਚ ਚੱਲ ਰਿਹਾ ਹੈ।
ਇਹ ਕਿਹੜੇ ਕਿਹੜੇ ਪਿੰਡ ਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਦੇ ਵੱਲੋਂ ਵਿਕਾਸ ਦਾ ਕਾਰਜ ਜਿਹੜਾ ਕੀਤਾ ਜਾ ਰਿਹਾ?
ਇਹ ਆਪਣੇ ਚਾਹੜ ਮਾਜਰੇ, ਤੁਹਾਡੇ ਤੇੜੇ ਪਿੰਡਾਂ ਵਿੱਚ ਚੱਲ ਰਹੇ ਜੀ, ਆਪਣੇ ਬਾਕੀ ਮੁੱਲਾਂਪੁਰ ਸਾਈਡ ਤਕਰੀਬਨ ਸਾਰੇ ਪਿੰਡਾਂ ਜਾ ਰਹੇ। ਅਸੀਂ ਡੋਰ ਟੂ ਡੋਰ ਪਿੰਡਾਂ ਵਿੱਚ ਜਾ ਰਹੇ, ਅਸੀਂ ਪਹਿਲ ਦੇ ਆਧਾਰ ਤੇ ਆਪ ਚੈੱਕ ਕਰਦੇ ਜਾ ਰਹੇ।
ਤੇ ਆਪਾਂ ਗੱਲ ਕਰਦੇ ਹਾਂ ਜਿਹੜੇ ਉਰੇ ਤੁਹਾਡਾ ਇੱਕ ਇਹ ਛੱਪੜ ਹੈ, ਛੱਪੜ ਦੇ ਵਿੱਚ ਦੇਖੋ ਗੌਰ ਨਹੀਂ ਕਰੀ ਕਿਸੇ ਨੇ, ਕੋਈ ਸਫਾਈ ਨਹੀਂ ਹੋਈ, ਕਿੱਕਰਾਂ ਤੱਕ ਜਿਹੜੀਆਂ ਨੇ ਜੰਮ ਗਈਆਂ ਨੇ। ਤੇ ਕੀ ਕਹਿਣਾ ਚਾਹੁੰਦੇ ਹੋ, ਕਿਆ ਇਸ ਦੀ ਵੀ ਸਫਾਈ ਹੋਵੇਗੀ?
ਦੇਖੋ, ਇਸ ਦੇ ਨਾਲ ਨਾਲ ਇਸ ਤੋਂ ਬਾਅਦ ਇਹ ਵੀ ਸਫਾਈ ਸ਼ੁਰੂ ਹੋਣੀ ਹੈ ਜੀ, ਇਹ ਕੰਮ ਲਗਾਤਾਰ ਚੱਲੇਗਾ ਜੀ।
ਅੱਛਾ, ਅੰਦਾਜ਼ਾ ਕਿੰਨੀ ਕੁ ਲਾਗਤ ਦੇ ਨਾਲ ਜਿਹੜਾ ਇਹ ਕੰਮ ਦੀ ਜਿਹੜੀ ਸ਼ੁਰੂਆਤ ਹੋਵੇਗਾ ਜੀ?
ਦੇਖੋ, ਇਹ ਲੱਖਾਂ ਵਿੱਚ ਹੈ ਜੀ ਆਪਣਾ, ਜਿਹੜਾ ਇਹ ਖਰਚਾ ਲੱਖਾਂ ਦੇ ਵਿੱਚ ਹੈ ਜੀ।
ਅੱਛਾ, ਤੇ ਹੋਰ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ, ਆਮ ਸਫਾਈ ਦੇ ਬਾਰੇ ਕੁਝ ਕਹਿਣਾ ਚਾਹੁੰਦੇ ਹੋ?
ਦੇਖੋ, ਲੋਕਾਂ ਨੂੰ ਸਾਡੀ ਇਹੀ ਅਪੀਲ ਹੈ, ਇਹ ਆਮ ਆਦਮੀ ਪਾਰਟੀ ਵਧੀਆ ਕੰਮ ਕਰ ਰਹੀ ਹੈ, ਉਹਨਾਂ ਦਾ ਸਹਿਯੋਗ ਦਿਓ।
ਤੇ ਸਾਫ ਸਫਾਈ ਜਿਹੜੀ ਅੱਗੇ ਬਰਸਾਤ ਆ ਰਹੀ ਹੈ, ਉਹਦੇ ਬਾਰੇ ਕੁਝ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ?
ਦੇਖੋ, ਉਹਦੇ ਵਿੱਚ ਤਾਂ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਅਪੀਲ ਵੀ ਕਰਨਾ ਚਾਹੁੰਦੇ ਹਾਂ ਆਪਣੇ ਹਲਕੇ ਵਿੱਚ, ਇਹ ਵੱਧ ਤੋਂ ਵੱਧ ਸਾਡੇ ਲੋਕਾਂ ਦਾ ਸਾਥ ਦਿਓ ਔਰ ਬਿਮਾਰੀਆਂ ਨੂੰ ਦੇਖਦੇ ਹੋਏ ਆਪਣੇ ਕੂੜਾ ਦਾ ਥੋੜਾ ਧਿਆਨ ਰੱਖੋ, ਸਫਾਈ ਦਾ।
ਆਮ ਆਦਮੀ ਪਾਰਟੀ ਦਾ ਬਹੁਤ ਧੰਨਵਾਦ ਕਰਦੇ ਆ ਮੈਡਮ ਜੀ ਦਾ, ਜਿਨ੍ਹਾਂ ਨੇ ਪਿੰਡਾਂ ਦੇ ਵਿੱਚ ਸਾਨੂੰ ਕੰਮ ਦੇ ਸਫਾਈ ਕਰਨੇ, ਚਾਹੜ ਮਾਜਰਾ ਸੀਵਰੇਜ ਕਰਾਈ ਸੀ ਪਹਿਲਾਂ, 2-3 ਦਿਨ ਪਹਿਲਾਂ ਸਾਫ ਸੁਥਰੀ ਕਰਨੇ ਨੇ। ਅੱਜ ਇੱਥੇ ਮੁੱਲਾਂਪੁਰ ਵਿੱਚ ਪਾਈਪਲਾਈਨ ਜੋ ਟੋਭੇ ਦੇ ਕੋਲ ਜੋ ਚਾਰ ਦੀਵਾਰੀ, ਇਹਦੇ ਕਰਕੇ ਬਹੁਤ ਕਬਾੜ ਕੂੜਾ ਜੰਮਿਆ ਹੋਇਆ ਸੀ, ਜੋ ਪਿਛਲੀਆਂ ਸਰਕਾਰਾਂ ਨੇ ਕੋਈ ਕਾਰੋਬਾਰ ਕੋਈ ਕੰਮ ਨਹੀਂ ਕੀਤਾ ਜੀ। ਆਮ ਆਦਮੀ ਪਾਰਟੀ ਬਹੁਤ ਵਧੀਆ ਕੰਮ ਕਰਦੀ ਹੈ ਜੀ। ਕੰਮ ਕਰਨੇ ਦਾ ਸਾਨੂੰ ਜੀ ਪਿੰਡਾਂ ਦੇ ਵਿੱਚ ਘੁਮਾ ਕਰਾਣੇ ਦਾ ਜੀ।
ਅਵਤਾਰ ਸਿੰਘ ਜੀ, ਜੇ ਆਪਾਂ ਗੱਲ ਕਰੀਏ ਛੱਪੜਾਂ ਦੇ ਵਿੱਚ ਕਿੱਕਰਾਂ ਤੱਕ ਜੰਮ ਗਈਆਂ ਮੁੱਲਾਂਪੁਰ ਦੇ, ਕੀ ਨੁਹਾਰ ਬਦਲਣ ਦੀ ਕੋਸ਼ਿਸ਼ ਕਰੋਗੇ ਜੀ?
ਕਿੱਕਰਾਂ ਦਾ ਜੇ ਪਹਿਲਾਂ ਪਿਛਲੀ ਸਰਕਾਰ ਤੀ ਜੀ, ਕੋਈ ਮਤਲਬ ਉਹਨਾਂ ਨੇ ਆਪਣੀ ਦੇਖਭਾਲ ਨਹੀਂ ਕਰੀ ਜੀ। ਹੁਣ ਆਹ ਆਪਣਾ ਜੀ ਕਿੱਕਰਾਂ ਸਾਫ ਸਫਾਈ ਕਰਾਵਾਂਗੇ, ਜਿਹਦਾ ਕੰਮ ਲਾਵਾਂਗੇ ਆਪਾਂ ਜੀ। ਆਮ ਆਦਮੀ ਪਾਰਟੀ ਦੇ ਬਹੁਤ ਧੰਨਵਾਦ ਕਰਦੇ ਆ ਜੀ। ਹੁਣ ਇਹਨਾਂ ਦਾ ਸਾਫ ਸਫਾਈ ਕਰਾਵਾਂਗੇ ਕਿੱਕਰਾਂ ਦੀ ਜੀ, ਟੋਭੇ ਦੀ ਚੰਗੀ ਤਰ੍ਹਾਂ ਜੀ।
ਤੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਸਾਫ ਸਫਾਈ ਦੇ ਬਾਰੇ ਜੀ ਤੁਸੀਂ?
ਲੋਕਾਂ ਨੂੰ ਅਸੀਂ ਕਹਿਣਾ ਚਾਹੁੰਦੇ, ਅਪੀਲ ਕਰਦੇ ਆ ਵੀ ਸਾਫ ਸਫਾਈ ਦਾ ਧਿਆਨ ਰੱਖੋ ਜੀ। ਜੋ ਕੂੜਾ ਗੰਦ ਹੈ ਜੀ, ਉਹਨੂੰ ਘਰ ਦੇ ਯਾਰ ਬਾਹਰ ਗਟਰ ਵਿੱਚ ਨਾ ਗੇਰੋ ਜੀ।
ਬਹੁਤ ਵਧੀਆ ਕੰਮ ਕਰ ਰਹੇ ਹੈ ਜੀ, ਅੱਛਾ ਕੰਮ ਕਰ ਰਹੇ ਹੈ, ਬਹੁਤ ਹੋਰ ਵੀ ਅੱਗੇ ਨੂੰ ਵਧੀਆ ਕਰਨਗੇ ਇਹ।
ਆ ਜਿਹੜਾ ਉਰੇ ਜੇ ਆਪਾਂ ਗੱਲ ਕਰੀਏ, ਬਹੁਤ ਹੀ ਮਾੜੀ ਹਾਲਾਤ ਤੇ ਇਸ ਗਲੀ ਦੇ।
ਬਹੁਤ ਜ਼ਿਆਦਾ ਮਾੜੇ ਹਾਲਾਤ ਤੇ ਜੀ, ਲੋਕ ਬਿਮਾਰੀਆਂ ਨਾਲ ਜੂਝ ਰਹੇ ਜੀ ਸਾਰੇ।
ਤੇ ਜਿਹੜੇ ਨੌਜਵਾਨ ਨੇ ਅਵਤਾਰ ਸਿੰਘ ਚਾੜ ਮਾਜਰੇ ਦਾ, ਸਤਨਾਮ ਸਿੰਘ ਸਾਬਕਾ ਸਰਪੰਚ ਨੇ, ਇਹਨਾਂ ਵੱਲੋਂ ਜੋ ਉਪਰਾਲਾ ਕੀਤਾ ਜਾ ਰਿਹਾ, ਕਿਆ ਕਹਿਣਾ ਚਾਹੁੰਦੇ ਹੋ?
ਮੈਂ ਇਹਨਾਂ ਨੂੰ ਕਹਿਣਾ ਵੀਰਾਂ ਨੂੰ, ਬਹੁਤ ਵਧੀਆ ਕੰਮ ਕਰ ਰਹੇ ਹੈ ਜੀ ਇਹ, ਹੋਰ ਦੱਬ ਕੇ ਕੰਮ ਕਰਨਗੇ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈ। ਅੱਗੇ ਨੂੰ ਕਰਨਗੇ।
ਮੇਰਾ ਨਾਮ ਅਮਨਦੀਪ ਹੈ ਜੀ।
ਅਮਨਦੀਪ ਜੀ, ਕਿਹੜੇ ਪਿੰਡ ਦੇ ਵਾਸੀ?
ਮੈਂ ਮੁੱਲਾਂਪੁਰ ਦਾ ਹੀ ਹਾਂ ਜੀ, ਮੁੱਲਾਂਪੁਰ ਦੀ ਰਹਿਣ ਵਾਲਾ। ਇਹ ਬਹੁਤ ਵਧੀਆ ਹੋ ਰਿਹਾ ਜੀ, ਠੀਕ ਹੈ, ਸਾਰਿਆਂ ਨੂੰ ਆਸਾਨੀ ਰਹੂਗੀ ਹੁਣ ਆਉਣ ਜਾਣ 'ਚ। ਹੁਣ ਤੁਹਾਨੂੰ ਪਤਾ ਹੀ ਹੈ, ਬਾਰਿਸ਼ ਕੇ ਦਿਨਾਂ ਵਿੱਚ ਬਹੁਤ ਬੁਰਾ ਹਾਲ ਹੋ ਜਾਂਦਾ, ਦੇਖ ਲਓ ਤੁਹਾਡੇ ਸਾਹਮਣੇ ਹੀ ਹੈ। ਉਹ ਇਸ ਨਾਲ ਸਾਨੂੰ ਆਵਾਜਾਈ ਜਿਹੜੀ ਹੈ ਉਹ ਬਹੁਤ ਵਧੀਆ ਹੋ ਜਾਏਗੀ। ਇੱਕ ਤਾਂ ਰਸਤਾ ਬਹੁਤ ਵਧੀਆ ਹੈ, ਨੇੜੇ ਪੈਂਦਾ ਸਾਰਿਆਂ ਨੂੰ, ਆਉਣ ਜਾਣ ਮਾ ਕੋਈ ਦਿੱਕਤ ਨਹੀਂ ਹੈਗੀ ਇਸ ਨੂੰ। ਤਾਂ ਜਦ ਵੀ ਉਹ ਸੀਵਰੇਜ ਪੈ ਜਾਏਗੀ ਤਾਂ ਜਿਹੜਾ ਪਾਣੀ ਸਾਈਡਾਂ ਪਾ ਆਉਂਦਾ, ਇਹ ਬੰਦ ਹੋ ਜਾਏਗਾ ਜੀ, ਠੀਕ ਹੋ ਜਾਏਗਾ, ਬਹੁਤ ਵਧੀਆ ਹੋ ਜਾਏਗਾ।
ਤੇ ਜਿਹੜੀ ਪਹਿਲਾਂ ਸਰਕਾਰਾਂ ਦੀਆਂ, ਉਹਨਾਂ ਨੇ ਕਦੀ ਗੌਰ ਨਹੀਂ ਕਰੀ ਜੀ ਉਰੇ?
ਕਰਦੇ ਤੇ ਜੀ, ਕੋਈ ਇੰਨਾ ਕਿਸੇ ਨੇ ਸਟੈਪ ਨਹੀਂ ਚੱਕਿਆ, ਇੰਨਾ ਵਧੀਆ ਕੋਈ ਸਟੈਪ ਚੱਕਦਾ ਨਹੀਂ ਹੈਗਾ ਛੇਤੀ ਛੇਤੀ। ਹੁਣ ਸਤਨਾਮ ਸਿੰਘ ਜੀ ਹੋਰ ਸਾਡੇ ਨਾਲ ਦੇ ਜਿਹੜੇ ਬੰਦੇ ਹੈਗੇ ਸਾਰੇ ਲੱਗੇ ਹੋਏ ਆ, ਤਾਂ ਉਹਨਾਂ ਨੇ ਆਪਾਂ ਮੋਹਰੀ ਹੋ ਕੇ ਤਾਂ ਕਰਦੇ ਆ, ਇਹ ਕੋਈ ਇੰਨਾ ਛੇਤੀ ਸਟੈਪ ਨਹੀਂ ਚੱਕਦਾ ਹੈਗਾ ਜਿੰਨੀ ਛੇਤੀ ਸਟੈਪ ਚੱਕ ਹੋ ਗਿਆ ਜੀ। ਪਹਿਲਾਂ ਇੰਨਾ ਕੋਈ ਖਾਸ ਇੰਨਾ ਕੋਈ ਦਿੰਦਾ ਇਹਦਾ ਧਿਆਨ ਨਹੀਂ ਦਿੰਦਾ ਤਾਂ, ਹੁਣ ਧਿਆਨ ਦੇ ਰਹੇ ਆ ਬੰਦੇ, ਤਾਂ ਬਹੁਤ ਵਧੀਆ ਗੱਲ ਹੈ ਜੀ।
ਮੇਰਾ ਨਾਮ ਗੁਲਜ਼ਾਰ ਸਿੰਘ ਆ ਜੀ।
ਕਿਹੜੇ ਪਿੰਡ ਦੇ ਵਾਸੀ ਹੋ ਜੀ?
ਮੈਂ ਮੁੱਲਾਂਪੁਰ ਦਾ ਜੀ। ਹਾਂਜੀ, ਬਹੁਤ ਵਧੀਆ ਕੰਮ ਕਰਾ ਰਹੇ ਜੀ ਸਤਨਾਮ ਸਿੰਘ ਜੀ। ਹਾਂ। ਹਾਂਜੀ, ਇਹਨਾਂ ਸਰਪੰਚ ਸਾਹਿਬ ਦਾ ਚੰਗਾ ਉਪਰਾਲਾ ਹੈ, ਵਧੀਆ ਕੰਮ ਹੋ ਰਿਹਾ ਜੀ।
ਕੀ ਕਹਿਣਾ ਚਾਹੁੰਦੇ ਹੋ, ਆਮ ਆਦਮੀ ਪਾਰਟੀ ਕੰਮ ਸਹੀ ਕਰ ਰਹੀ ਹੈ?
ਹਾਂਜੀ, ਹਾਂਜੀ, ਬਹੁਤ ਵਧੀਆ ਕੰਮ ਕਰ ਰਹੀ ਹੈ ਜੀ ਆਮ ਆਦਮੀ।
ਆ ਜਿਹੜਾ ਉਰੇ ਤੁਹਾਡੇ ਆ ਲਾਗ, ਥਾਣੇ ਦੇ ਲਾਗ ਜੋ ਸੜਕ ਤੀ, ਗਲੀ ਤੀ, ਬਹੁਤ ਆਵਾਜਾਈ ਤੀ, ਬਹੁਤ ਤਰਸਯੋਗ ਹਾਲਤ ਚ ਤੇ ਸੀਵਰੇਜ ਦੀ ਪਾਈਪ ਵੀ ਪੈ ਗਈ ਹੈ ਤੇ ਪੇਵਰ ਬਲਾਕ ਦਾ ਵੀ ਕੰਮ ਸ਼ੁਰੂ ਹੋ ਜਾਵੇਗਾ ਜਲਦੀ। ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹਦੀ ਹਾਲਤ ਬਹੁਤ ਖਸਤਾ ਸੀ ਜੀ, ਬਹੁਤ ਮਾੜੀ ਹਾਲਤ ਸੀ। ਹੁਣ ਵਧੀਆ ਉਪਰਾਲਾ ਕਰਿਆ ਜੀ ਇਹਨਾਂ ਨੇ।
ਕਿੰਨੀ ਕੁ ਦਿੱਕਤਾਂ ਆਉਂਦੀਆਂ ਸੀ ਬਰਸਾਤ ਮੈਂ ਇਸ ਉਰੇ ਜੀ?
ਬਹੁਤ ਆਉਂਦੇ ਜੀ, ਆਪਣਾ ਖਾਲੀ ਚੱਲਣਾ ਮੁਸ਼ਕਲ ਹੋ ਜਾਂਦਾ ਤਾ।
ਤੇ ਹੁਣ ਜਦੋਂ ਇਹ ਬਣ ਜਾਏਗੀ, ਹੁਣ ਕਿੰਨਾ ਕੁ ਸਹੂਲਤ ਮਿਲੇਗੀ ਜੀ?
ਬਹੁਤ ਮਿਲ ਜੂਗੀ, ਬਹੁਤ।
ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਨੌਜਵਾਨ ਇੱਕ ਚਾੜ ਮਾਜਰੇ ਦਾ ਅਵਤਾਰ ਸਿੰਘ ਤੇ ਸਤਨਾਮ ਸਿੰਘ ਵੱਲੋਂ ਉਪਰਾਲਾ ਕੀਤਾ ਗਿਆ, ਆਦਮੀ ਪਾਰਟੀ ਦੇ ਵਲੰਟੀਅਰ ਨੇ ਇਹ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਬਹੁਤ ਵਧੀਆ ਉਪਰਾਲਾ ਜੀ ਇਹਨਾਂ ਦਾ, ਬਹੁਤ ਜਿੰਨੀ ਪ੍ਰਸ਼ੰਸਾ ਹੋਵੇ ਉਨੀ ਘੱਟ ਆ ਜੀ ਇਹਨਾਂ ਦੀ। ਹਾਂਜੀ, ਅੱਜ ਤੱਕ ਸੋਚਿਆ ਨਹੀਂ।
ਮੇਰਾ ਨਾਮ ਨਰਿੰਦਰ ਕੁਮਾਰ ਹੈ ਜੀ।
ਨਰਿੰਦਰ ਜੀ, ਜਿਹੜਾ ਅੱਜ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਦੇ ਵੱਲੋਂ ਮੁੱਲਾਂਪੁਰ ਦੇ ਵਿੱਚ ਵਿਕਾਸ ਦਾ ਕੰਮ ਜਿਹੜਾ ਕਰਵਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਇਹਦੇ ਬਾਰੇ ਬਹੁਤ ਵਧੀਆ ਕੰਮ ਹੋ ਰਿਹਾ ਇਹ। ਇਹ ਬਹੁਤ ਹੀ ਮਤਲਬ ਨਾ 8-10 ਸਾਲਾਂ ਦਾ ਪੂਰਾ ਜਿਹੜਾ ਗੰਦ ਪਿਆ ਹੋਇਆ ਸੀਗਾ, ਇਹ ਅੱਜ ਹੀ ਨਾ ਸਤਨਾਮ ਸਿੰਘ ਵੱਲੋਂ ਜਿਹੜਾ ਨਾ ਚੁਕਵਾਇਆ ਜਾ ਰਿਹਾ। ਆਮ ਆਦਮੀ ਪਾਰਟੀ ਜਿਹੜਾ ਗਰੁੱਪ ਹੈ ਨਾ, ਬਹੁਤ ਵਧੀਆ ਕੰਮ ਕਰ ਰਹੀ ਹੈ ਕਿ ਇੱਥੇ ਮਤਲਬ ਬੱਚੇ ਵਗੈਰਾ ਵੀ ਖੇਡਦੇ ਸੀਗੇ ਪਹਿਲੇ ਟਾਈਮ 'ਚ ਅਸੀਂ, ਹੁਣ ਇੰਨਾ ਗੰਦ ਪੈ ਚੁੱਕਿਆ, ਲੋਕ ਜਿਹੜਾ ਆਂਦਾ, ਪ੍ਰਵਾਸੀ ਬਾਹਰ ਤੋਂ ਆਂਦਾ, ਕੋਈ ਵੀ ਆਂਦਾ ਹੈ, ਉਹਨੂੰ ਪਤਾ ਤਾਂ ਹੈ ਨਹੀਂ ਵੀ ਆਹ ਹੈ ਕਿਆ ਚੀਜ਼ ਹੈ, ਹੈ ਤਾਂ ਖਵਾਜਾ ਹੈ ਨਾ ਇਹ। ਇਸ ਕੇ ਵੀ ਜਿਹੜਾ ਆਂਦਾ ਕੂੜੇ ਦਾ ਲਿਫਾਫਾ ਸਿੱਟ ਕੇ ਕੂੜਾਦਾਨ ਬਣਾ ਰਿਹਾ ਤਾ। ਜੇ ਇੱਥੇ ਸਫਾਈ ਹੋ ਜਾਂਦੀ ਹੈ, ਵਧੀਆ ਮਤਲਬ ਮੇਨਟੇਨ ਇਹਨੂੰ ਲੈਵਲ ਕਰ ਦਿੰਦੇ ਆ, ਤਾਂ ਬੱਚਿਆਂ ਦਾ ਖੇਲਣ ਦਾ ਵੀ ਰੁਜ਼ਗਾਰ ਬਣ ਸਕਦਾ ਹੈ।
ਇਹ ਜਿਹੜਾ ਗਲੀ ਦਾ ਕੰਮ ਹੁਣ ਜਿਹੜਾ ਇਹਨਾਂ ਦੇ ਵੱਲੋਂ ਸ਼ੁਰੂ ਕਰਵਾਇਆ ਗਿਆ ਹੈ, ਉਰੇ ਕਿੰਨੀ ਕੁ ਦਿੱਕਤਾਂ ਆ ਰਹੀਆਂ ਸੀ?
ਇਹ ਤਾਂ ਬਹੁਤ ਜ਼ਿਆਦਾ ਗੰਦ ਪਿਆ ਵਾ ਇਸ ਨੂੰ ਆਪਣਾ ਡਿਸਪੈਂਸਰੀ ਨੂੰ ਰਸਤਾ ਜਾਂਦਾ ਹੈ ਜਾਂ ਬੈਕ ਸਾਈਡ ਸਕੂਲ ਦੇ ਰਸਤਾ ਜਾਂਦਾ ਹੈ।
इसके ऊपर ਨੂੰ ਮਤਲਬ ਜਾਣੇ ਦਾ ਰਾਸਤਾ ਬਿਲਕੁਲ ਨਹੀਂ ਥਾ। ਮਤਲਬ ਇੰਨਾ ਕਬਾੜ, ਇੰਨੇ ਢੇਰ ਲੱਗੇ ਕੂੜਿਆਂ ਦੇ, ਬਿਲਕੁਲ ਸਮੈਲ ਮਾਰਦੀ ਹੈ। ਜਿਹੜੇ ਲਾਗ ਪਾਸ ਦੇ ਘਰ ਵੀ, ਇਹ ਵੀ ਸਮੈਲ ਮਾਰਦੀ, ਉਹਨਾਂ ਦੀ ਉਹ ਸਮੈਲ ਬਹੁਤ ਮਾਰਦੀ।
ਜਿਹੜੇ ਪਹਿਲੇ ਸਰਪੰਚ ਤੇ ਜਾਂ ਹੋਰ ਤੇ, ਚਲੋ ਨੌਜਵਾਨਾਂ ਨੇ ਉਪਰਾਲਾ ਕੀਤਾ, ਆਮ ਆਦਮੀ ਪਾਰਟੀ ਨੇ ਉਪਰਾਲਾ ਕੀਤਾ, ਜਿਹੜੇ ਪਹਿਲਾਂ ਦੇ ਸਰਪੰਚ ਤੇ ਕਿਆ ਉਹਨਾਂ ਨੇ ਕੋਈ ਪਿੰਡ ਦੀ ਦੇਖ ਰੇਖ ਨਹੀਂ ਕਰੀ? ਹਾਲਾਤ ਦੇਖਣੇ ਨੂੰ ਮਿਲ ਰਹੇ ਆ, ਜਗ੍ਹਾ ਜਗ੍ਹਾ ਟੋਬੇ ਦੇ ਵਿੱਚ ਵੀ ਕੀਕਰਾਂ ਖੜੀਆਂ ਨੇ, ਬਹੁਤ ਉਹ ਬੁਰਾ ਹਾਲ ਹੈ। ਕੀ ਕਹਿਣਾ ਚਾਹੁੰਦੇ ਹੋ?
ਇਹਦੇ ਬਾਰੇ ਅਸੀਂ ਗੱਲ ਪਹਿਲਾਂ ਵੀ ਕਰੀ, ਸਰਪੰਚ ਸਾਹਿਬ ਨਾਲ ਗੱਲ ਕਰੀ ਵੀ ਸੀਗੀ ਵੀ ਆਹ ਕਰਾਓ, ਪਰ ਉਸ ਟਾਈਮ ਕਿਆ ਕਹਿ ਸਕਦੇ ਹਾਂ, ਬੇਗੌਰੀ ਕਰੀ ਗੱਲਾਂ ਹੋ ਗਈਆਂ ਸਾਡਿਆਂ ਨਾਲ, ਗੱਲਾਂ ਸਾਡੀਆਂ ਨੋਟ ਨਹੀਂ ਕਰੀ ਗਈਆਂ ਹੋਣੀਆਂ। ਅਸੀਂ ਪਿਛਲੇ ਸਾਲ ਵੀ ਉਹਨਾਂ ਨੂੰ ਕਿਹਾ ਕਿ ਸਾਨੂੰ ਆਹ ਸਫਾਈ ਸਫੂਈ ਕਰਾ ਕੇ ਦਿਓ, ਕੋਈ ਪਿੰਡ ਦਾ ਕੋਈ ਸਾਂਝਾ ਪ੍ਰੋਗਰਾਮ ਹੁੰਦਾ, ਅਸੀਂ ਇੱਥੇ ਕਰ ਸਕੀਏ। ਇੱਕ ਇਹ ਚਲੋ ਦੂਰ ਪੈ ਜਾਂਦਾ ਬੜਾ ਗਰਾਊਂਡ, ਠੀਕ ਹੈ, ਵਿਆਹ ਸ਼ਾਦੀ ਬੁੱਕ ਹੁੰਦੇ ਆ, ਨਰਾਤੇ ਦਿਨਾਂ 'ਚ ਕੋਈ ਨਾ ਕੋਈ ਛੋਟਾ ਮੋਟਾ ਕਿਸੇ ਨਾ ਕੋਈ ਪ੍ਰੋਗਰਾਮ ਕਰਨਾ, ਕੁਝ ਕਰਨਾ, ਬੰਦਾ ਇਸ ਗਰਾਊਂਡ 'ਚ ਆਰਾਮ ਨਾਲ ਕਰ ਸਕਦਾ ਹੈ ਤੇ ਬੱਚਿਆਂ ਨੂੰ ਖੇਲਣ ਵਾਸਤੇ ਵੀ ਕੁਝ ਨਾ ਕੁਝ ਇੱਥੇ ਮੇਨਟੇਨ ਕਰਿਆ ਜਾ ਸਕਦਾ ਹੈ।
ਤੇ ਹੁਣ ਜਿਹੜਾ ਕੰਮ ਸ਼ੁਰੂ ਹੋਇਆ, ਕੀ ਕਹਿਣਾ ਚਾਹੁੰਦੇ ਹੋ ਆਮ ਆਦਮੀ ਪਾਰਟੀ ਬਾਰੇ? ਕੀ
ਇਹ ਕੰਮ ਆਮ ਆਦਮੀ ਪਾਰਟੀ ਵੱਲੋਂ ਬਹੁਤ ਵਧੀਆ ਕੰਮ ਹੋ ਰਿਹਾ ਹੈ, ਤਾਰੀਫਯੋਗ ਹੈ ਸਾਰਾ ਕੰਮ ਜਿਹੜਾ ਹੋ ਰਿਹਾ।
ਰਾਣਾ ਹੈ ਜੀ। ਬਹੁਤ ਵਧੀਆ ਕੰਮ ਹੈ ਜੀ, ਸਾਫ਼ ਸਫਾਈ ਹੋ ਰਹੀ ਹੈ ਜੀ। ਬਰਸਾਤ ਦਾ ਪਾਣੀ ਖੜਨ ਨਾਲ ਇੱਥੇ ਮੱਛਰ ਮੁੱਛਰ ਬਹੁਤ ਸੀ ਜੀ, ਥੋੜਾ ਜਿਹਾ ਸਾਫ਼ ਵਧੀਆ ਕਰਵਾ ਦਿੱਤਾ ਜੀ। ਆਮ ਆਦਮੀ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿਹੜਾ ਸਫਾਈ ਨੂੰ ਥੋੜਾ ਜਿਹਾ ਮੇਨਟੇਨ ਕਰਦੇ ਹੋਏ ਛੱਪੜੀ ਦਾ ਤੇ ਇੱਥੇ ਗੰਦੇ ਨਾਲੇ ਦੀ ਸੀਵਰੇਜ ਪਾਈ ਗਈ।
ਆ ਜਿਹੜੀ ਗਲੀ ਦਾ ਹੁਣ ਜਿਹੜਾ ਕੰਮ ਸ਼ੁਰੂ ਹੋਇਆ, ਇੱਥੇ ਹਾਲਾਤ ਕਹੇ ਜਿਹੇ ਸੀ ਅਗਰ ਬਰਸਾਤ ਹੁੰਦੀ ਸੀ?
ਇੱਥੇ ਜੀ ਪੂਰਾ ਪਾਣੀ ਓ ਪਾਣੀ, ਕੀਚੜ, ਕੋਈ ਆ ਨਹੀਂ ਸੀ ਸਕਦਾ, ਜਾ ਨਹੀਂ ਸੀ ਸਕਦਾ ਜੀ। ਹੁਣ ਜਦ ਗਲੀ ਬਣ ਜਾਏਗੀ ਜੀ, ਬਿਲਕੁਲ ਸੁਵਿਧਾ ਮਿਲੇਗੀ ਜੀ ਸਭ ਨੂੰ, ਆ ਜਾ ਸਕਣਗੇ ਜੀ ਲੋਕੀ ਵੀ ਤੇ ਵਾਹਨ ਵੀ।
ਕੀ ਕਹਿਣਾ ਚਾਹੁੰਦੇ ਹੋ, ਆਮ ਆਦਮੀ ਪਾਰਟੀ ਸਹੀ ਕੰਮ ਕਰ ਰਹੀ ਹੈ ਪੰਜਾਬ 'ਚ ਜੀ?
ਬਿਲਕੁਲ ਸਹੀ ਕੰਮ ਕਰ ਰਹੀ ਹੈ ਜੀ, ਬਹੁਤ ਵਧੀਆ ਕੰਮ ਕਰ ਰਹੀ ਹੈ। ਆਮ ਆਦਮੀ ਪਾਰਟੀ ਦਾ ਧੰਨਵਾਦ ਕਰਦੇ ਹਾਂ।
ਬਿੱਲ ਵੀ ਲਾ ਲਾ, ਮੀਟਰ ਦਾ ਬਿੱਲ ਵੀ ਲਾ ਲਾ। ਪਿਛਲੀ ਸਰਕਾਰ ਤੇ ਬਿੱਲ ਆਏ ਹੋਏ, ਐਤਕੀ ਬਿੱਲ ਕੋਈ ਨਹੀਂ ਆਇਆ।
ਤੇ ਆਪਾਂ ਬਿੱਲਾਂ ਦੀ ਗੱਲ ਕਰੀਏ, ਚਲੋ ਵਿਕਾਸ ਦਾ ਕੰਮ ਤਾਂ ਹੋ ਰਿਹਾ, ਕਿਆ ਬਿਜਲੀ ਦੇ ਬਿੱਲ ਆ ਰਹੇ ਨੇ ਤੁਹਾਡੇ?
ਨਹੀਂ ਜੀ ਨਹੀਂ, ਸਾਡੇ ਜ਼ੀਰੋ ਬਿੱਲ ਆ ਰਹੇ ਨੇ ਜੀ, 600 ਤੋਂ ਘੱਟ ਯੂਨਿਟ ਆਉਂਦੀ ਹੈ ਜੀ, ਜ਼ੀਰੋ। ਆਮ ਆਦਮੀ ਪਾਰਟੀ ਜਿੰਦਾਬਾਦ। ਧੰਨਵਾਦ, thank you.
ਮੇਰਾ ਨਾਮ ਸਾਜਨਾ ਜੀ। ਬਸ ਜੀ ਠੀਕ ਹੈ ਜੀ, ਵਧੀਆ।
ਇਹ ਜਿਹੜੀ ਗਲੀ ਹੁਣ ਜਿਹੜੀ ਬਣਨੀ ਸ਼ੁਰੂ ਹੋ ਗਈ ਹੈ, ਬਰਸਾਤ ਦੇ ਵਿੱਚ ਕਿਹੋ ਜਿਹੇ ਹਾਲਾਤ ਤੇ
ਬਹੁਤ ਬੁਰਾ ਹਾਲ ਥਾ ਭਾਈ। ਹਾਂ, ਬਹੁਤ ਬੁਰਾ ਹਾਲ ਹੈ ਜਮੀ।
ਤੇ ਹੁਣ ਜਿਹੜੀ ਬਣ ਗਈ ਆ, ਬਣਨੇ ਤੋਂ ਬਾਅਦ ਕਿੰਨਾ ਕੁ ਸੁੱਖ ਮਿਲੇਗਾ ਜੀ ਇਹਦਾ?
ਬਹੁਤ ਅੱਛਾ ਮਿਲੇਗਾ, ਦੁਨੀਆ ਲੰਘੂਗੀ।
ਹਾਂ, ਤੇ ਨੌਜਵਾਨ ਸਤਨਾਮ ਸਿੰਘ ਤੇ ਅਵਤਾਰ ਸਿੰਘ ਵੱਲੋਂ ਇਹ ਉਪਰਾਲਾ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ ਇਹਨਾਂ ਦੇ ਬਾਰੇ?
ਬਹੁਤ, ਹੁਣ ਤਾਂ ਨਿਕਲ ਵਧੀਆ ਜੀ।
ਨਾਮ ਹੈ ਤੁਹਾਡਾ?
ਸਰਜੀਤ ਕੌਰ ਹੈ। ਠੀਕ ਹੋ ਰਿਹਾ ਜੀ, ਠੀਕ ਵਧੀਆ ਹੋ ਰਿਹਾ ਜੀ, ਅੱਗੇ ਨੂੰ ਵਧੀਆ ਹੀ ਹੋਊਗਾ। ਹਾਂਜੀ।
ਇਹ ਜਿਹੜੀ ਸੜਕ ਬਣ ਰਹੀ ਹੈ, ਉਰੇ ਪਾਣੀ ਦੀ ਨਿਕਾਸੀ ਖਾਤਰ ਡਰੇਨ ਪਾਈਪ ਵੀ ਪਾ ਦਿੱਤੀ ਹੈ, ਕੀ ਕਹਿਣਾ ਚਾਹੁੰਦੇ ਹੋ?
ਆ ਵੀ ਬਹੁਤ ਅੱਛਾ ਹੋ ਗਿਆ।
ਇਹ ਜਿਹੜੇ
ਪਹਿਲਾਂ ਦਿੱਕਤ ਸੀ ਬਹੁਤ ਔਖੀ ਸੀ।
ਕਿੰਨੀ ਕੁ ਦਿੱਕਤ ਆਉਂਦੀ ਸੀ?
ਬਹੁਤ ਔਖੀ ਸੀ ਜੀ।
ਪਹਿਲਾਂ ਕਦੀ ਤੁਸੀਂ ਸਰਪੰਚਾਂ ਨਾਲ ਜਾਂ ਕਿਸੇ ਸਰਕਾਰੀ ਬੰਦਿਆਂ ਨਾਲ ਗੱਲਬਾਤ ਕੀਤੀ ਕਿ ਜਦੋਂ ਹੋਇਆ ਤਾਂ ਹੀ ਉਰੇ ਕੰਮ?
ਨਹੀਂ, ਅਸੀਂ ਨਹੀਂ ਕਰੀ ਗੱਲ।
ਅੱਛਾ, ਤੇ ਕਿਸੇ ਨੂੰ ਕਹਿਣਾ ਹੁੰਦਾ ਵੀ ਆ ਉਰੇ ਜਿਹੜਾ ਸਾਨੂੰ ਬਰਸਾਤ ਦੇ ਵਿੱਚ ਲੰਘਣਾ ਕਹਿੰਦੇ ਮੁਸ਼ਕਲ ਹੋ ਜਾਂਦਾ ਤਾਂ ਗਲੀ 'ਚ ਨੂੰ।
ਹਾਂਜੀ, ਚਿੱਕੜ ਤਾਂ ਬਹੁਤ ਹੁੰਦਾ ਤਾ।
ਤੇ ਹੁਣ ਜਿਹੜਾ ਇਹ ਨੌਜਵਾਨ ਅਵਤਾਰ ਸਿੰਘ ਤੇ ਸਤਨਾਮ ਸਿੰਘ ਜਿਹੜੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੇ, ਇਹਨਾਂ ਵੱਲੋਂ ਉਪਰਾਲਾ ਕਰਕੇ ਗਲੀ ਦਾ ਕੰਮ ਸ਼ੁਰੂ ਕਰਵਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਅੱਛਾ ਕਰਤਾ ਜੀ ਇਹਨਾਂ ਨੇ। ਹਾਂ। ਬਹੁਤ ਚੰਗਾ ਹੋ ਗਿਆ ਜੀ। ਬਹੁਤ ਚਿਰ ਦਾ ਗੰਦ ਤਾਂ ਸਭ ਕੱਢਤਾ ਇਹਨਾਂ ਨੇ।
ਹਾਂਜੀ।
ਤੇ ਜੇ ਆਪਾਂ ਗੱਲ ਕਰੀਏ, ਆਮ ਆਦਮੀ ਪਾਰਟੀ ਸਹੀ ਕੰਮ ਕਰ ਰਹੀ ਹੈ ਜਾਂ ਗਲਤ ਕਰ ਰਹੀ ਹੈ?
ਸਹੀ ਹੈ ਜੀ, ਸਾਰਾ ਕੁਝ ਸਹੀ ਹੈ, ਸਭ ਕੁਝ ਸਹੀ ਹੋ ਰਿਹਾ ਅੱਗੇ ਨਾਲੋਂ, ਅੱਗੇ ਨਾਲੋਂ ਬਹੁਤ ਫਰਕ ਹੈ ਜੀ। ਹਾਂਜੀ।
ਕੁਝ ਕਹਿਣਾ ਚਾਹੋਗੇ ਇਹਨਾਂ ਨੌਜਵਾਨਾਂ ਨੇ ਜੋ ਉਪਰਾਲਾ ਕਰਿਆ, ਆਮ ਆਦਮੀ ਪਾਰਟੀ ਦੀ ਪੂਰੀ ਵਲੰਟੀਅਰ ਟੀਮ ਨੇ ਜੋ ਉਪਰਾਲਾ ਕਰਕੇ ਕੰਮ ਸ਼ੁਰੂ ਕਰਵਾਇਆ, ਉਹਨਾਂ ਬਾਰੇ ਕੁਝ ਕਹਿਣਾ ਚਾਹੋਗੇ?
ਮੈਂ ਤਾਂ ਬਹੁਤ ਚੰਗਾ ਹੀ ਕਹੂੰਗੀ ਜੀ।
ਤੁਸੀਂ ਦੇਖਿਆ ਤਸਵੀਰਾਂ, ਕਹਿੰਦੇ ਨੇ ਲੱਖਾਂ ਰੁਪਏ ਦੀ ਲਾਗਤ ਦੇ ਨਾਲ ਇਸ ਜਿਹੜਾ ਗਲੀ ਦਾ ਕੰਮ ਜਿਹੜਾ ਹੈ, ਸੜਕ ਦਾ ਕੰਮ ਜਿਹੜਾ ਸ਼ੁਰੂ ਕਰ ਦਿੱਤਾ ਹੈ। ਲੋਕ ਕਹਿੰਦੇ ਨੇ ਸਤਨਾਮ ਸਿੰਘ ਅਤੇ ਅਵਤਾਰ ਸਿੰਘ ਤੇ ਆਮ ਆਦਮੀ ਪਾਰਟੀ ਦੇ ਉਪਰਾਲਾ ਸਦਕਾ ਕੈਬਨਿਟ ਮੰਤਰੀ ਗਗਨ ਅਨਮੋਲ ਮਾਨ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਉਰੇ ਚੱਲਣ ਦੇ ਲਈ ਰਸਤਾ ਦਿੱਤਾ। ਕਹਿੰਦੇ ਨੇ ਬਰਸਾਤ ਦੇ ਵਿੱਚ ਉਰੇ ਚੱਲਣਾ ਵੀ ਮੁਸ਼ਕਲ ਹੋ ਜਾਂਦਾ ਸੀ, ਕਿਉਂਕਿ ਪਾਣੀ ਖੜ ਜਾਂਦਾ ਸੀ, ਕੱਚੀ ਜਿਹੜੀ ਹੈ ਇਹ ਗਲੀ ਸੀ, ਉਸ ਦੇ ਨਾਲ ਜਿਹੜਾ ਹੈ ਲੋਕਾਂ ਨੂੰ ਕਈ ਤਰ੍ਹਾਂ ਦੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਫਿਲਹਾਲ ਜੇ ਆਪਾਂ ਗੱਲ ਕਰੀਏ, ਸਤਨਾਮ ਸਿੰਘ ਔਰ ਅਵਤਾਰ ਸਿੰਘ ਦੇ ਉਪਰਾਲਾ ਸਦਕਾ ਜਿਹੜਾ ਹੈ, ਆਮ ਆਦਮੀ ਪਾਰਟੀ ਕੈਬਨਿਟ ਗਗਨ ਅਨਮੋਲ ਮਾਨ ਦੇ ਉਪਰਾਲਾ ਸਦਕਾ ਜਿਹੜਾ ਅੱਜ ਵਿਕਾਸ ਦਾ ਕੰਮ ਜਿਹੜਾ ਹੈ ਪਿੰਡਾਂ ਦੇ ਵਿੱਚ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ। ਮੂੰਹ ਬੋਲਦੀ ਤਸਵੀਰ ਅਸੀਂ ਤੁਹਾਨੂੰ ਜਿਹੜੀ ਹੈ ਮੁੱਲਾਂਪੁਰ ਦੀ ਦਿਖਾਈ, ਪਹਿਲਾਂ ਚਾਹੜ ਮਾਜਰੇ ਦੀ ਦਿਖਾਈ ਕਿ ਕਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੇ ਜਿਹੜੇ ਉਹ ਲੋਕਾਂ ਦੀ ਸੇਵਾ ਦੇ ਵਿੱਚ ਉਤਰ ਗਏ ਨੇ। ਫਿਲਹਾਲ ਜੇ ਆਪਾਂ ਗੱਲ ਕਰੀਏ, ਆਮ ਆਦਮੀ ਪਾਰਟੀ ਦੇ ਵੱਲੋਂ ਮੁੱਲਾਂਪੁਰ ਦੇ ਵਿੱਚ ਵੀ ਹੈ ਜੋਰਾਂ ਸ਼ੋਰਾਂ ਦੇ ਨਾਲ ਲੱਖਾਂ ਰੁਪਏ ਦੀ ਲਾਗਤ ਦੇ ਨਾਲ ਸੀਵਰੇਜ ਦਾ ਜਿੱਥੇ ਕੰਮ ਸ਼ੁਰੂ ਹੋ ਰਿਹਾ ਏ, ਉਹ ਨਿਕਾਸੀ ਦਾ ਕੰਮ ਸ਼ੁਰੂ ਹੋਇਆ ਗੰਦੇ ਪਾਣੀ ਦਾ, ਉੱਥੇ ਹੀ ਜਿਹੜਾ ਪੇਵਰ ਬਲਾਕ ਲਾਉਣ ਦਾ ਵੀ ਕੰਮ ਸ਼ੁਰੂ ਹੋਇਆ। ਸਭ ਤੋਂ ਵੱਡੀ ਇੱਕ ਗੱਲ ਹੋਰ ਸਤਨਾਮ ਸਿੰਘ ਅਤੇ ਅਵਤਾਰ ਸਿੰਘ ਨੇ ਕਹੀ ਹੈ ਕਿ ਜੋ ਛੱਪੜ ਸੀ ਉਸ ਦੀ ਵੀ ਜਿਹੜੀ ਹੈ ਪਿਛਲੇ ਜੋ ਸਰਕਾਰਾਂ ਸੀ ਉਸ ਦੇ ਵੱਲੋਂ ਕੋਈ ਧਿਆਨ ਨਹੀਂ ਦਿੱਤਾ ਗਿਆ। ਲੱਖਾਂ ਰੁਪਏ ਦੀ ਲਾਗਤ ਦੇ ਨਾਲ ਇਸ ਛੱਪੜ ਦੀ ਵੀ ਸਫਾਈ ਕਰਕੇ ਜਿਹੜੀ ਹੈ ਪਿੰਡ ਦੀ ਨੁਹਾਰ ਬਦਲੀ ਜਾਏਗੀ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।